ਜੀ ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਇਸੇ ਉਮੀਦ ਦੇ ਨਾਲ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਜ਼ਬਰਦਸਤ ਖਬਰ। ਅੱਜ ਆਪਾਂ ਕੋਈ ਵੀ ਤੁਹਾਡੇ ਨਾਲ ਕੁਕਿੰਗ ਜਾਂ ਵਲੌਗ ਵਾਲੀ ਵੀਡੀਓ ਸ਼ੇਅਰ ਨਹੀਂ ਕਰਾਂਗੇ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਜ਼ਬਰਦਸਤ, ਅੱਜ ਹੀ YouTube ਵੱਲੋਂ ਇਹ ਸਾਰੇ ਕ੍ਰੀਏਟਰਸ ਨੂੰ ਮੇਰੇ ਖਿਆਲ 'ਚ ਆ ਗਈ ਹੋਣੀ ਆ ਮੇਲ, ਤੇ YouTube ਨੇ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਖਬਰ ਦਿੱਤੀ ਆ। ਦੋ ਜ਼ਬਰਦਸਤ ਨਿਊ ਅਪਡੇਟ ਆਏ ਨੇਗੇ YouTube ਵੱਲੋਂ, ਤੇ ਜੇ ਤੁਸੀਂ ਨਹੀਂ ਤੁਹਾਨੂੰ ਹਜੇ ਪਤਾ ਲੱਗਿਆ ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੋਨੋਂ ਅਪਡੇਟਾਂ ਬਾਰੇ ਦੱਸੂਗੀ ਤੇ ਤੁਸੀਂ ਵੀ ਖੁਸ਼ੀ ਦੇ ਨਾਲ ਝੂਮ ਉੱਠੋਗੇ, ਨੱਚੋਗੇ। ਤੇ ਕਿਉਂਕਿ ਜਿੱਦਾਂ ਕਿ ਹੁਣ ਆਪਾਂ ਸਾਰੇ ਜਾਣਦੇ ਆਂਗੇ, ਜਿੱਦਾਂ ਆਪਾਂ YouTube ਦੇ ਵਿੱਚ ਆਉਂਦੇ ਆ ਤਾਂ ਆਪਾਂ ਨੂੰ ਇੱਕ ਹਜ਼ਾਰ Subscriber ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਚਾਹੀਦਾ ਹੁੰਦਾ, ਜੋ ਕਿ ਆਪਾਂ ਪਿਛਲੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਕੰਪਲੀਟ ਕਰਨਾ ਹੁੰਦਾ। ਤੇ ਇਹ ਕਾਫੀ ਜ਼ਿਆਦਾ ਮੁਸ਼ਕਲ ਟਾਸਕ ਹੁੰਦਾ ਵਾਗਾ, ਕਿਉਂਕਿ ਜਦ ਆਪਾਂ ਨਵੇਂ-ਨਵੇਂ ਹੁੰਨੇ ਆ, ਆਪਣਾ ਕੋਈ ਵੀ ਇੰਨਾ ਜ਼ਿਆਦਾ ਫੇਸ ਫੋਲੋਇੰਗ ਨਹੀਂ ਹੁੰਦੀ ਹੈਗੀ, ਆਪਾਂ ਨੂੰ ਨਹੀਂ ਜਾਣਦੇ ਹੈਗੇ, ਕਿਉਂਕਿ ਅੱਜ ਕੱਲ੍ਹ ਆਪਾਂ ਜਾਣਦੇ ਆਂਗੇ ਆਪਾਂ ਤੋਂ ਬੜੇ ਬੜੇ ਬਹੁਤ ਬੜੇ ਬੜੇ youtuber ਬੈਠੇ ਨੇਗੇ। ਤੇ ਜਦ ਆਪਾਂ ਆਪਣਾ ਚੈਨਲ ਬਣਾਉਂਦੇ ਹਾਂ, ਜਿੱਦਾਂ ਕਿ ਹੁਣ ਤੁਸੀਂ ਜਾਣਦੇ ਹੋ, ਪਹਿਲਾਂ ਜੋ ਆਪਣੇ Subscriber ਸੀ ਉਹ ਅਨਹਾਈਡ ਹੁੰਦੇ ਸੀਗੇ ਕਿ ਦਿਖਦੇ ਨਹੀਂ ਹੁੰਦੇ ਸੀ ਕਿਸੇ ਨੂੰ, ਪਰ ਹੁਣ ਸਾਰਿਆਂ ਦੇ ਦਿਖਦੇ ਨੇ। ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੋਣੀ ਆ, ਚਾਹੇ ਆਪਾਂ ਆਪਣੇ ਤੇ ਹੀ ਲਾ ਲਈਏ, ਜੇ ਕਿਸੇ ਦੇ Subscriber ਘੱਟ ਹੋਣ ਤਾਂ ਆਪਾਂ ਵੀ ਉਹਦੀ ਵੀਡੀਓ ਦੇਖਦੇ ਨਹੀਂ ਤੇ ਨਾ ਉਹਨੂੰ ਸਬਸਕ੍ਰਾਈਬ ਕਰਦੇ ਆਂਗੇ। ਤੇ ਇਦਾਂ ਹੋਰ ਵੀ ਬਹੁਤ ਜ਼ਿਆਦਾ ਲੋਕ ਕਰਦੇ ਨੇਗੇ, ਤੇ ਇਹਨਾਂ ਦੇ ਤਾਂ Subscriber ਘੱਟ ਨੇ, ਇਹਨਾਂ ਨੂੰ ਇੰਨੀ ਨੌਲੇਜ ਨਹੀਂ ਹੋਣੀ ਤੇ ਇਹਨਾਂ ਨੂੰ ਸਬਸਕ੍ਰਾਈਬ ਕਰਨ ਦਾ ਕੋਈ ਫਾਇਦਾ ਨਹੀਂ ਹੈ। ਤੇ ਪਰ ਹੁਣ ਜਿੱਦਾਂ ਕਿ YouTube ਨੂੰ ਵੀ ਇਹ ਪਤਾ ਲੱਗ ਰਿਹਾ ਹੋਣਾ ਕਿ ਵੀ ਹਾਂ, ਇਹ ਜੋ ਟਾਸਕ ਆ ਕਾਫੀ ਜ਼ਿਆਦਾ ਮੁਸ਼ਕਲ ਆ, ਤੇ ਕਈ ਜੋ ਆਪਣੇ ਭੈਣ ਭਰਾ ਹੁੰਦੇ ਨੇ ਉਹ ਇਹ ਟਾਸਕ ਪੂਰਾ ਨਹੀਂ ਕਰ ਪਾਉਂਦੇ ਤੇ ਵਿੱਚ ਹੀ YouTube ਨੂੰ ਛੱਡ ਦਿੰਦੇ ਨੇਗੇ। ਤੇ YouTube ਦਾ ਜੋ ਫਸਟ ਅਪਡੇਟ ਆ ਉਹ ਇਸੇ ਦੇ ਬਾਰੇ ਹੀ ਹੈਗਾ, ਜੋ ਕਿ ਆਪਣਾ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤੇ ਇੱਕ ਹਜ਼ਾਰ Subscriber. ਤੇ YouTube ਨੇ ਹਜੇ ਤੱਕ ਪੂਰੀ ਇੱਦਾਂ ਨਹੀਂ ਕਿਹਾ ਹੈਗਾ ਵੀ ਉਹ ਇਸ ਇਸ ਨੂੰ ਕਿਸ ਤਰੀਕੇ ਦੇ ਨਾਲ ਖਤਮ ਕਰਨਗੇ, ਜਾਂ ਇਸ ਜੋ ਇਹ ਲਿਮਟ ਆ ਇਹਨੂੰ ਘੱਟ ਕਰਨਗੇ ਜਾਂ ਬਿਲਕੁਲ ਹੀ ਇਹਨੂੰ ਹਟਾ ਦੇਣਗੇ। ਜਿੱਦਾਂ ਕਿ ਤੁਸੀਂ ਪਹਿਲਾਂ ਦੇਖਿਆ ਹੋਣਾ, ਆਪਾਂ ਤਾਂ ਜਿੱਦਾਂ ਹੁਣ ਆਏ ਆ, ਨਵੇਂ ਆਏ ਆ, ਜਿਹੜੇ ਆਪਾਂ ਤੋਂ ਪਹਿਲਾਂ ਸੀ, ਜਿਵੇਂ ਦੋ ਹਜ਼ਾਰ ਬਾਰਾਂ ਦੀ ਲਾ ਲਓ ਗੱਲ, ਤੇਰਾਂ ਦੀ ਗੱਲ ਲਾ ਲਓ, ਉਦੋਂ ਇੱਦਾਂ ਮੋਨੋਟਾਈਜੇਸ਼ਨ ਵਗੈਰਾ ਕੁਛ ਨਹੀਂ ਹੁੰਦਾ ਸੀ। ਉਦੋਂ ਉਦੋਂ ਇੱਦਾਂ ਹੁੰਦਾ ਸੀ ਕਿ ਦਸ ਹਜ਼ਾਰ ਫੋਲੋਅਰ ਹੋਣੇ ਚਾਹੀਦੇ ਨੇਗੇ ਤਾਂ ਆਪਣਾ ਚੈਨਲ ਮੋਨੋਟਾਈਜ਼ ਹੋਊਗਾ।
ਤੇ ਉਸ ਤੋਂ ਪਹਿਲਾਂ ਦੀ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਸੱਤ ਅੱਠ ਦੀ, ਉਦੋਂ ਤਾਂ ਕੋਈ ਵੀ ਇੱਦਾਂ ਹੁੰਦਾ ਹੀ ਨਹੀਂ ਸੀ ਮੋਨੋਟਾਈਜੇਸ਼ਨ। ਜਦੋਂ ਆਪਾਂ ਵੀਡੀਓ ਪਾ ਲਈ ਤੇ ਉਦੋਂ ਹੀ ਆਪਣੇ ਆਪਣੇ ਚੈਨਲ ਨੂੰ ਮੋਨੋਟਾਈਜ਼ ਕਰ ਸਕਦੇ ਸੀਗੇ। ਤੇ ਹੁਣ YouTube ਨੇ ਇਹ ਅਨਾਉਂਸ ਕੀਤਾ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ YouTube ਜੋ ਇਹ ਕ੍ਰਾਈਟੇਰੀਆ ਵਾਗਾ, ਲਿਮਟ ਆ, ਇਹਨੂੰ ਘੱਟ ਕਰਨ ਦੇ ਵਿੱਚ ਉਹਨਾਂ ਨੇ ਈਮੇਲ ਕੀਤੀ ਹੈਗੀ ਜਾਂ ਉਹ ਕਿਸ ਤਰੀਕੇ, ਉਹ ਹਜੇ ਉਹਨਾਂ ਨੇ ਪੂਰੀ ਪੁਸ਼ਟੀ ਨਹੀਂ ਕੀਤੀ ਹੈਗੀ ਵੀ ਉਹ ਇਹਨੂੰ ਘੱਟ ਕਰਨਗੇ ਜਾਂ ਬਿਲਕੁਲ ਹੀ ਹਟਾ ਦੇਣਗੇ ਜਾਂ ਕੋਈ ਆਪਣਾ ਕੋਈ ਹੋਰ ਇਹਦੇ ਵਿੱਚ ਐਡ ਕਰਨਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਸ ਜੋ ਕ੍ਰਾਈਟੇਰੀਆ ਵਾਗਾ ਇੱਕ ਹਜ਼ਾਰ Subscriber ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਇਹਦੇ ਵਿੱਚ ਰਾਹਤ ਮਿਲੂਗੀ, ਘਟਾਊਗਾ YouTube। ਖੁਦ YouTube ਨੇ ਇਹ ਮੇਲ ਕੀਤੀ ਹੈਗੀ ਤੇ ਇਸ ਕਰਕੇ ਕਾਫੀ ਜ਼ਿਆਦਾ ਖੁਸ਼ੀ ਦੀ ਖਬਰ ਹੋਈ, ਕਿਉਂਕਿ ਜਦ ਅਸੀਂ ਪੂਰਾ ਕੀਤਾ ਸੀ ਤਾਂ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਤੇ ਕਈਆਂ ਤੋਂ ਪੂਰਾ ਨਹੀਂ ਹੁੰਦਾ ਤੇ ਉਹ ਵਿੱਚ ਹੀ ਛੱਡ ਜਾਂਦੇ ਨੇਗੇ। ਤੇ ਇਹ ਕਾਫੀ ਜ਼ਿਆਦਾ ਵਧੀਆ ਖਬਰ ਲੱਗੀ ਕਿ ਆਉਣ ਵਾਲੇ ਸਮੇਂ 'ਚ ਇਹ ਜੋ ਵੀ ਪੀਰੀਅਡ ਆਗਾ, ਟਾਈਮ ਪੀਰੀਅਡ ਆ, ਇਹਦੇ ਵਿੱਚ ਰਾਹਤ ਮਿਲੂਗੀ। ਤੇ ਜੋ ਸੈਕਿੰਡ ਅਪਡੇਟ ਆ ਉਹ ਹੈਗਾ ਸ਼ਾਰਟ ਵੀਡੀਓ ਨੂੰ ਲੈ ਕੇ। ਜਿੱਦਾਂ ਕਿ ਹੁਣ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜਿੱਦਾਂ ਆਪਾਂ ਸ਼ਾਰਟ ਵੀਡੀਓ ਬਣਾਉਂਦੇ ਆਗੇ, ਉਹਦੇ ਵਿੱਚ ਆਪਾਂ ਜਦ ਆਪਣੀ ਵੀਡੀਓ ਵਾਇਰਲ ਹੁੰਦੀ ਆ, ਲੱਖ ਦੋ ਲੱਖ ਜਾਂ ਮਿਲੀਅਨਸ ਦੇ ਵਿੱਚ ਜਾਂਦੀ ਹੈਗੀ, ਉਦੋਂ YouTube ਨੇ ਇਹਦੇ ਵਿੱਚ ਫੰਡ ਰੱਖਿਆ ਹੋਇਆ ਸੀਗਾ ਤੇ ਉਹ ਜਿੱਦਾਂ ਵੀ ਆਪਣੀ ਵੀਡੀਓ ਵਾਇਰਲ ਹੁੰਦੀ ਆ ਉਸ ਮੁਤਾਬਿਕ ਕਿਸੇ ਨੂੰ ਪੰਜਾਹ ਡਾਲਰ, ਸੌ ਡਾਲਰ ਉਹ ਫੰਡ ਦਿੰਦਾ ਸੀ YouTube। ਪਰ YouTube ਨੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਚੀਜ਼ ਕੋਸ਼ਿਸ਼ ਕੀਤੀ ਹੈਗੀ ਤੇ ਵੀ ਜੋ ਕਿ ਸ਼ਾਰਟ ਵੀਡੀਓ ਦਾ ਮੋਨੋਟਾਈਜੇਸ਼ਨ ਔਨ ਕੀਤਾ ਜਾਏਗਾ, ਸ਼ਾਰਟ ਵੀਡੀਓ ਦੇ ਵਿੱਚ ਵੀ ਐਡ ਆਊਗੀ ਤੇ ਸ਼ਾਰਟ ਵੀਡੀਓ ਦੇ ਵਿੱਚ ਵੀ ਜੋ ਆਪਣੀ ਅਰਨਿੰਗ ਹੋਊਗੀ ਉਹ ਹੁਣ ਐਡ ਦੇ ਥਰੂ ਹੀ ਹੋਊਗੀ। ਤੇ ਇਹ ਦੋਨੋਂ ਅਪਡੇਟ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੀਦੇ ਨੇਗੇ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਸ਼ੇਅਰ ਕੀਤੇ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।